ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨਾਲ ਜੁੜਿਆ ਮਾਮਲਾ, ਜਿਸ ਸੰਬੰਧੀ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੀ ਇੱਕ ਪੜਤਾਲੀਆ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਾਫੀ ਅਹਿਮ ਤੱਥ ਸਾਹਮਣੇ ਆਏ ਨੇ। ਉਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਰਿਪੋਰਟ ਦੀ ਮਹੱਤਵਪੂਰਨ ਜਾਣਕਾਰੀ ਹੂਬਹੂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਸਾਰੇ ਜਾਣਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਵੱਲੋਂ ਲਾਏ ਗਏ ਦੋਸ਼ ਦੇ ਆਧਾਰ ਦੇ ਉੱਤੇ ਹੀ SGPC ਨੇ ਇੱਕ ਤਿੰਨ ਮੈਂਬਰੀ ਆਪਣੇ ਪੱਧਰ ਦੇ ਉੱਤੇ ਕਮੇਟੀ ਬਣਾਈ, ਜਿਨ੍ਹਾਂ ਦੀ ਪੜਤਾਲੀਆ ਰਿਪੋਰਟ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਇਸ ਸੰਬੰਧੀ ਪ੍ਰਤੀਕਿਰਿਆ ਦੇ ਕੇ ਪਹਿਲਾਂ ਹੀ ਕਾਫੀ ਕੁਝ ਕਹਿ ਦਿੱਤਾ ਹੈ ਕਿ ਮੈਨੂੰ ਪਹਿਲਾਂ ਹੀ ਪਤਾ ਸੀ, ਔਰ ਉਸ ਦਾ ਸਬੰਧ ਸਿੱਧਾ 2 ਦਸੰਬਰ 2024 ਦੇ ਫੈਸਲੇ ਨਾਲ ਜੋੜ ਦਿੱਤਾ ਗਿਆ ਕਿ ਉਹ ਫੈਸਲੇ ਸਖਤੀ ਨਾਲ ਆਏ ਔਰ ਵੱਡੀ ਭੂਮਿਕਾ ਉਸ ਵਕਤ ਪੰਜ ਸਿੰਘ ਸਾਹਿਬਾਨ ਦੇ ਦੌਰਾਨ ਜਿਹੜੀ ਇਕੱਤਰਤਾ ਹੋਈ ਸੀ, ਉਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀ ਭੂਮਿਕਾ ਰਹੀ ਹੈ, ਜਿਸ ਦੇ ਕਰਕੇ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਨੂੰ ਤਾਂ ਨਿਸ਼ਾਨਾ ਬਣਾਇਆ ਗਿਆ। ਔਰ ਇਹ ਪਹਿਲੀ ਵਾਰੀ ਨਹੀਂ ਹੋਇਆ, ਜਿਸ ਜਿਸ ਨੇ ਵੀ ਆਜ਼ਾਦ ਤੌਰ ਦੇ ਉੱਤੇ ਫੈਸਲੇ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨਾਲ ਇਸ ਤਰ੍ਹਾਂ ਹੀ ਹੁੰਦੀ ਆਈ ਹੈ। ਉਸ ਤੋਂ ਬਾਅਦ ਜਥੇਦਾਰ ਗਿਆਨੀ ਰਘਬੀਰ ਸਿੰਘ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੂੰ ਵੀ ਹਟਾ ਦਿੱਤਾ ਗਿਆ, ਹਾਲਾਂਕਿ ਉਹਨਾਂ ਬਾਰੇ ਕੁਝ ਹੋਰ ਕਾਰਨ ਦੱਸੇ ਗਏ। ਪਰ ਹੁਣ ਗੱਲ ਕਰਦੇ ਹਾਂ ਕਿ ਉਹ ਸਾਰੀਆਂ ਗੱਲਾਂ ਤੋਂ ਬਾਅਦ ਹੁਣ ਜਦੋਂ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ, ਜਿਹੜੀ ਰਜਿਸਟਰਡ ਆਰਗੇਨਾਈਜੇਸ਼ਨ ਹੈ, ਜਿਸ ਨੂੰ ਸੀਨੀਅਰ ਐਡਵੋਕੇਟ rajwinder singh bains ਦੇ ਦਸਤਖਤ ਹੇਠ ਉਹ ਰਿਪੋਰਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਭੇਜ ਦਿੱਤੀ ਗਈ ਹੈ, ਉਸ ਦੇ ਬਾਰੇ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਾਂਗੇ। ਪਹਿਲੇ ਪੰਨੇ ਉੱਤੇ ਲਿਖਿਆ ਹੈ, ਪੰਜਾਬ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਜਿਹੜੀ ਚਿੱਠੀ ਭੇਜੀ ਗਈ ਹੈ, ਇਹ ਸਾਰੀ ਰਿਪੋਰਟ ਭੇਜੀ ਗਈ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ। ਸ਼੍ਰੀਮਾਨ ਜੀ, ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੀ ਟੀਮ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਉਸ ਦੇ ਸਾਬਕਾ ਸਾਂਢੂ ਗੁਰਪ੍ਰੀਤ ਸਿੰਘ ਵੱਲੋਂ ਲਗਾਏ ਆਰੋਪਾਂ ਤੇ ਇਨਕੁਆਇਰੀ ਕੀਤੀ, ਜਿਸ ਦੀ ਰਿਪੋਰਟ ਆਪ ਜੀ ਨੂੰ ਭੇਜ ਰਹੇ ਹਾਂ ਅਤੇ ਆਸ ਕਰਦੇ ਹਾਂ ਕਿ ਤੁਸੀਂ ਇਸ ਤੇ ਯੋਗ ਕਾਰਵਾਈ ਜ਼ਰੂਰ ਕਰੋਗੇ। rajwinder singh bains। ਉਹਨਾਂ ਵੱਲੋਂ ਜੋ ਪਹਿਲੇ ਪੰਨੇ ਉੱਤੇ ਰਿਪੋਰਟ ਦੇ ਬਾਰੇ ਜ਼ਿਕਰ ਕੀਤਾ ਗਿਆ, ਸ਼ੁਰੂ ਤੋਂ ਲੈ ਕੇ ਅਖੀਰ ਤੱਕ 7 ਪੰਨਿਆਂ ਦੀ ਰਿਪੋਰਟ ਵਿੱਚ ਕੀ ਕੀ ਸ਼ਾਮਲ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਅੰਤਰਿਮ ਕਮੇਟੀ ਅਤੇ 4 ਹੋਰ ਮੈਂਬਰਾਂ ਵੱਲੋਂ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਤੱਕ ਪਹੁੰਚ ਕਰਕੇ ਗਿਆਨੀ ਹਰਪ੍ਰੀਤ ਸਿੰਘ ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਖਿਲਾਫ ਉਸ ਦੇ ਸਾਬਕਾ ਸਾਂਢੂ ਗੁਰਪ੍ਰੀਤ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਸ੍ਰੀ ਮੁਕਤਸਰ ਸਾਹਿਬ ਵੱਲੋਂ ਲਗਾਏ ਗੰਭੀਰ ਆਰੋਪਾਂ ਦੀ ਸੱਚਾਈ ਪਤਾ ਕਰਨ ਲਈ ਪਹੁੰਚ ਕੀਤੀ ਗਈ। ਇਸ ਸੰਬੰਧੀ ਵਿਸਥਾਰਪੂਰਵਕ ਇਨਕੁਆਇਰੀ ਕੀਤੀ ਗਈ ਤੇ ਦੋਸ਼ਾਂ ਸੰਬੰਧੀ ਪੁਲਿਸ, ਅਦਾਲਤ ਅਤੇ ਸ਼੍ਰੋਮਣੀ ਕਮੇਟੀ ਦਾ ਰਿਕਾਰਡ ਵੀ ਹਾਸਲ ਕੀਤਾ ਗਿਆ। ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਪਾਸੋਂ ਉਪਰੋਕਤ ਗੁਰਪ੍ਰੀਤ ਸਿੰਘ ਮਿਤੀ 14/12/2024 ਦੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ ਨੂੰ ਦਿੱਤੀ ਦਰਖਾਸਤ ਕਾਪੀ ਨੱਥੀ ਜਿਹੜੀ ਕੀਤੀ ਗਈ ਔਰ ਸਰਦਾਰ raghujit singh virk ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਗੁਰਪ੍ਰੀਤ ਸਿੰਘ ਦੀ ਸ਼ਿਕਾਇਤ ਦੀ ਇਨਕੁਆਇਰੀ ਲਈ ਬਣਾਈ ਸਬ ਕਮੇਟੀ ਦੀ ਰਿਪੋਰਟ ਦੇ ਨਿਚੋੜ ਦੀ ਕਾਪੀ ਵੀ ਹਾਸਲ ਕੀਤੀ, ਜਿਸ ਤੋਂ ਹੈਰਾਨੀ ਹੋਈ ਕਿ ਸ਼੍ਰੋਮਣੀ ਕਮੇਟੀ ਵੱਲੋਂ ਕਰਵਾਈ ਇਨਕੁਆਇਰੀ ਇੱਕ ਪਾਸੜ ਸੀ। ਇਹ ਬਹੁਤ ਹੈਰਾਨ ਕਰਨ ਵਾਲੀ ਗੱਲ ਹੈ ਕਿ ਇਸ ਦੇ ਉੱਤੇ ਜਿਹੜੀ ਪਹਿਲਾਂ ਪੜਤਾਲ ਕੀਤੀ ਗਈ ਤਿੰਨ ਮੈਂਬਰੀ ਕਮੇਟੀ ਵੱਲੋਂ, ਉਸ ਨੂੰ ਹੀ ਘੋਖਿਆ ਪੜਤਾਲਿਆ ਗਿਆ ਤੇ ਇਹ ਦੱਸਿਆ ਗਿਆ ਇਸ ਆਰਗੇਨਾਈਜੇਸ਼ਨ ਵੱਲੋਂ ਪੜਤਾਲ ਕਰਕੇ ਕਿ ਉਹ ਇੱਕ ਪਾਸੜ ਸੀ। ਇਸ ਤੋਂ ਅੱਗੇ ਉਹ ਕੀ ਲਿਖਦੇ ਨੇ? ਹੋਰ ਤਾਂ ਹੋਰ ਗਿਆਨੀ ਹਰਪ੍ਰੀਤ ਸਿੰਘ ਨੂੰ ਦੋਸ਼ੀ ਸਾਬਤ ਕਰਨ ਲਈ ਅਦਾਲਤ ਦੇ ਰਿਕਾਰਡ ਨੂੰ ਵੀ ਅੱਖੋਂ ਪਰੋਖੇ ਕੀਤਾ ਗਿਆ ਤੇ ਸ਼੍ਰੋਮਣੀ ਕਮੇਟੀ ਨੇ ਆਪਣਾ ਰਿਕਾਰਡ ਵੀ ਖੁਰਦ-ਬੁਰਦ ਕਰ ਦਿੱਤਾ। ਸ਼੍ਰੋਮਣੀ ਕਮੇਟੀ ਦੀ ਇਨਕੁਆਇਰੀ ਟੀਮ ਦੇ ਇੱਕ ਮੈਂਬਰ ਨੇ ਇਹ ਵੀ ਦੱਸਿਆ ਕਿ ਜਦੋਂ ਗੁਰਪ੍ਰੀਤ ਸਿੰਘ ਸ਼ਿਕਾਇਤਕਰਤਾ ਇਨਕੁਆਇਰੀ ਕਮੇਟੀ ਕੋਲ ਆਪਣਾ ਬਿਆਨ ਦਰਜ ਕਰਵਾਉਣ ਲਈ ਪੇਸ਼ ਹੋਇਆ ਤਾਂ ਉਸ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਸਾਬਕਾ ਸੀਨੀਅਰ ਲੀਡਰ ਵੀ ਮੌਜੂਦ ਰਿਹਾ ਅਤੇ ਉਸਨੇ ਇਨਕੁਆਇਰੀ ਕਮੇਟੀ ਨੂੰ ਸ਼ਿਕਾਇਤਕਰਤਾ ਨਾਲ ਕੋਈ ਸਵਾਲ ਜਵਾਬ ਨਹੀਂ ਕਰਨ ਦਿੱਤਾ ਅਤੇ ਉਸਦੇ ਪਹਿਲਾਂ ਤੋਂ ਬਣਾਏ ਬਿਆਨਾਂ ਨੂੰ ਹੀ ਸੱਚ ਮੰਨਣ ਦਾ ਦਬਾਅ ਪਾਇਆ ਗਿਆ। ਇਹ ਵੀ ਦੱਸਿਆ ਗਿਆ ਕਿ ਗੁਰਪ੍ਰੀਤ ਸਿੰਘ ਸਾਲ ਵੱਲੋਂ ਸਾਲ 2007 ਵਿੱਚ ਵੀ ਕੋਈ ਸ਼ਿਕਾਇਤ ਧਰਮ ਪ੍ਰਚਾਰ ਕਮੇਟੀ ਨੂੰ ਦਿੱਤੀ ਸੀ ਤੇ ਫਲਾਈਂਗ ਵਿਭਾਗ ਵੱਲੋਂ ਉਸ ਸ਼ਿਕਾਇਤ ਤੇ ਪੜਤਾਲ ਵੀ ਕੀਤੀ ਸੀ, ਪਰ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਦੋਸ਼ੀ ਸਾਬਤ ਕਰਨ ਦੀ ਸਾਜ਼ਿਸ਼ ਤਹਿਤ ਪਹਿਲਾਂ ਕੀਤੀ ਪੜਤਾਲ, ਜਿਸ ਵਿੱਚ ਗੁਰਪ੍ਰੀਤ ਸਿੰਘ ਦੀਆਂ ਸ਼ਿਕਾਇਤਾਂ ਨੂੰ ਝੂਠਾ ਪਾਇਆ ਗਿਆ ਸੀ, ਦੀਆਂ ਫਾਈਲਾਂ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ ਤਾਂ ਜੋ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ ਜਾ ਸਕੇ। ਇਹ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ। ਪੰਜਾਬ ਮਨੁੱਖੀ ਅਧਿਕਾਰ ਆਰਗੇਨਾਈਜੇਸ਼ਨ ਜਿਹੜੀ ਇਹ ਸੰਸਥਾ ਹੈ, ਉਸ ਵੱਲੋਂ ਕੀਤੀ ਗਈ ਪੜਤਾਲ ਰਿਪੋਰਟ ਦੇ ਵੱਲੋਂ, ਜਿਹੜੀ ਕਿ SGPC ਦੇ ਪ੍ਰਧਾਨ ਨੂੰ ਭੇਜ ਦਿੱਤੀ ਗਈ ਹੈ। ਅੱਗੇ ਵੀ ਲਿਖਿਆ ਗਿਆ ਵਿੱਚ ਕਿ ਇੱਥੇ ਇਹ ਵੀ ਵਰਣਨਯੋਗ ਹੈ ਕਿ ਸਬ ਕਮੇਟੀ ਦੇ ਮੁਖੀ raghujit singh virk ਨੂੰ ਦੋ ਵਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਲਗਾਈ ਗਈ ਸੀ ਅਤੇ ਦੋਵੇਂ ਵਾਰ ਗਿਆਨੀ ਹਰਪ੍ਰੀਤ ਸਿੰਘ ਬਤੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੇਵਾ ਕਰ ਰਹੇ ਸਨ। ਇਸ ਲਈ ਉਹਨਾਂ ਨੂੰ ਇਨਕੁਆਇਰੀ ਦਾ ਹਿੱਸਾ ਬਣਾਉਣਾ ਹੀ ਠੀਕ ਨਹੀਂ ਸੀ। ਜਿਹੜੀਆਂ ਕਿ ਪਹਿਲਾਂ ਗੱਲਾਂ ਹੋ ਰਹੀਆਂ ਨੇ, ਉਹੀ ਇਸ ਰਿਪੋਰਟ ਵਿੱਚ ਦੱਸੀਆਂ ਜਾ ਰਹੀਆਂ ਨੇ। ਪੰਜਾਬ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਕੀਤੀ ਇਨਕੁਆਇਰੀ ਦੌਰਾਨ ਪਤਾ ਲੱਗਾ ਹੈ ਕਿ ਗੁਰਪ੍ਰੀਤ ਸਿੰਘ ਦਾ ਵਿਆਹ 20/10/2004 ਨੂੰ ਸਿੱਖੀ ਰਵਾਇਤਾਂ ਅਨੁਸਾਰ ਜੈਤੋ ਵਿਖੇ ਹੋਇਆ ਸੀ ਔਰ ਜਿਸ ਨਾਲ ਵਿਆਹ ਹੋਇਆ ਸੀ ਹਰਪ੍ਰੀਤ ਸਿੰਘ ਦੇ ਰਿਸ਼ਤੇ ਦੇ ਵਿੱਚ ਉਹ ਸਾਲੀ ਸੀ ਤੇ ਗੁਰਪ੍ਰੀਤ ਸਿੰਘ ਦੀ ਸ਼ਿਕਾਇਤ ਤੇ ਬਿਆਨ ਮੁਤਾਬਕ ਰਿਸ਼ਤਾ ਗਿਆਨੀ ਹਰਪ੍ਰੀਤ ਸਿੰਘ ਦੇ ਯਤਨਾਂ ਕਰਕੇ ਹੀ ਹੋਇਆ ਸੀ। ਗੁਰਪ੍ਰੀਤ ਸਿੰਘ ਅਤੇ ਉਹਨਾਂ ਦੀ ਪਤਨੀ ਤੇ ਉਹਨਾਂ ਦੀਆਂ ਦੋ ਬੱਚੀਆਂ ਜਿਹੜੀਆਂ ਕਿ ਉਸ ਪਰਿਵਾਰ ਦਾ ਹਿੱਸਾ ਸਨ, ਵਿਆਹ ਤੋਂ ਕੁਝ ਸਮਾਂ ਬਾਅਦ ਹੀ ਇਹਨਾਂ ਵਿੱਚ ਝਗੜਾ ਰਹਿਣਾ ਸ਼ੁਰੂ ਹੋ ਗਿਆ। ਇਸ ਦਾ ਮੁੱਖ ਕਾਰਨ ਗੁਰਪ੍ਰੀਤ ਸਿੰਘ ਦਾ ਸ਼ਰਾਬ ਪੀਣਾ ਤੇ ਉਹਨਾਂ ਦੀ ਪਤਨੀ ਨਾਲ ਕੁੱਟਮਾਰ ਕਰਨਾ ਦੱਸਿਆ ਗਿਆ। ਇਸ ਸੰਬੰਧੀ ਕਈ ਵਾਰ ਮੋਹਤਬਰ ਵਿਅਕਤੀਆਂ ਨੇ ਦੋਹਾਂ ਧਿਰਾਂ ਨੂੰ ਬਿਠਾ ਕੇ ਸੁਣਵਾਈ ਕੀਤੀ ਅਤੇ ਗੁਰਪ੍ਰੀਤ ਸਿੰਘ ਨੂੰ ਗਲਤ ਪਾਇਆ। ਇਸੇ ਤਰ੍ਹਾਂ ਹੀ ਐਮਸੀਜ਼ ਜੈਤੋ ਫਰੀਦਕੋਟ ਨੇ ਦੱਸਿਆ ਕਿ ਗੁਰਪ੍ਰੀਤ ਸਿੰਘ ਵੱਲੋਂ ਆਪਣੀਆਂ ਗਲਤੀਆਂ ਦੀ ਮਾਫੀ ਵੀ ਮੰਗੀ ਅਤੇ ਅੱਗੇ ਤੋਂ ਅਜਿਹਾ ਨਾ ਕਰਨ ਦਾ ਵਚਨ ਦਿੱਤਾ, ਪਰ ਉਸ ਦੇ ਬਾਵਜੂਦ ਉਹ ਆਪਣੀਆਂ ਗਲਤੀਆਂ ਨੂੰ ਦੁਹਰਾਉਂਦਾ ਰਿਹਾ। ਇੱਥੇ ਇਹ ਵੀ ਵਰਣਨਯੋਗ ਹੈ ਕਿ ਗੁਰਪ੍ਰੀਤ ਸਿੰਘ ਆਪਣੇ ਮਾਤਾ-ਪਿਤਾ ਦੇ ਕਹਿਣੇ ਤੋਂ ਵੀ ਬਾਹਰ ਸੀ ਅਤੇ ਇਸ ਕਰਕੇ ਉਸ ਨੂੰ ਅਤੇ ਉਸ ਦੀ ਪਤਨੀ ਨੂੰ ਉਸ ਦੇ ਪਰਿਵਾਰ ਨੇ ਬੇਦਖਲ ਕਰ ਦਿੱਤਾ ਸੀ। ਇਸ ਸੰਬੰਧੀ ਉਸ ਦੀ ਮਾਤਾ ਪ੍ਰਕਾਸ਼ ਕੌਰ ਵੱਲੋਂ ਦਿੱਤੇ ਹਲਫੀਆ ਬਿਆਨ ਦੇ ਆਧਾਰ ਤੇ ਅਖਬਾਰਾਂ ਵਿੱਚ 21/7/2006 ਨੂੰ ਬੇਦਖਲੀ ਨੋਟਿਸ ਵੀ ਪ੍ਰਕਾਸ਼ਿਤ ਹੋਇਆ ਸੀ। ਸਾਲ 2007 ਵਿੱਚ ਉਹਨਾਂ ਦੀ ਪਤਨੀ ਦੇ ਪਿਤਾ ਗੁਰਮੇਲ ਸਿੰਘ ਨੇ ਪੁਲਿਸ ਨੂੰ ਗੁਰਪ੍ਰੀਤ ਸਿੰਘ ਅਤੇ ਉਸ ਦੇ ਪਰਿਵਾਰ ਦੇ ਮੈਂਬਰਾਂ ਖਿਲਾਫ ਕਾਰਵਾਈ ਲਈ ਦਰਖਾਸਤ ਵੀ ਦਿੱਤੀ ਸੀ ਤੇ ਇਨਕੁਆਇਰੀ ਤੋਂ ਬਾਅਦ ਗੁਰਦੇਵ ਸਿੰਘ ਖਿਲਾਫ ਥਾਣਾ ਜੈਤੋ ਫਰੀਦਕੋਟ ਵਿੱਚ ਮੁਕੱਦਮਾ ਨੰਬਰ 224 ਮਿਤੀ 20/9/2007 ਧਾਰਾ 498, 406 IPC ਵਗੈਰਾ ਦਰਜ ਹੋਇਆ। FIR ਦੀ ਕਾਪੀ ਅਤੇ ਗਵਾਹਾਂ ਦੇ ਬਿਆਨ ਨੱਥੀ ਨੇ। ਇਸ ਮੁਕੱਦਮੇ ਵਿੱਚ ਗੁਰਪ੍ਰੀਤ ਸਿੰਘ ਨੇ ਜ਼ਮਾਨਤ ਕਰਵਾਈ ਅਤੇ ਪੁਲਿਸ ਵੱਲੋਂ ਤਫਤੀਸ਼ ਤੋਂ ਬਾਅਦ ਚਲਾਨ ਅਦਾਲਤ ਵਿੱਚ ਪੇਸ਼ ਕੀਤਾ। ਟਰਾਇਲ ਦੌਰਾਨ ਅਦਾਲਤ ਵਿੱਚ ਗਵਾਹਾਂ ਦੇ ਬਿਆਨ ਦਰਜ ਕੀਤੇ ਅਤੇ ਕਾਨੂੰਨ ਮੁਤਾਬਕ ਅਦਾਲਤ ਨੇ ਗੁਰਪ੍ਰੀਤ ਸਿੰਘ ਦੇ ਵੀ ਧਾਰਾ 313 CRPC ਅਧੀਨ ਬਿਆਨ ਦਰਜ ਹੋਏ ਤੇ ਮਿਤੀ 16/7/2011 ਦੇ ਹੁਕਮਾਂ ਰਾਹੀਂ ਮਾਣਯੋਗ ਅਦਾਲਤ ਸ੍ਰੀ ਜਸਪਾਲ ਵਰਮਾ JMIC Faridkot ਨੇ ਗੁਰਪ੍ਰੀਤ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ ਅਤੇ ਸਜ਼ਾ ਸੁਣਾਈ। ਅਦਾਲਤ ਨੇ ਮਿਤੀ 16/7/2011 ਦੇ ਫੈਸਲੇ ਦੀ ਕਾਪੀ ਵੀ ਨਾਲ ਨੱਥੀ ਹੈ। ਪਰ ਇਸ ਕੇਸ ਦੀ ਸੁਣਵਾਈ ਦੌਰਾਨ ਗੁਰਪ੍ਰੀਤ ਸਿੰਘ ਨੇ ਕਦੇ ਵੀ ਆਪਣੀ ਪਤਨੀ ਦੇ ਗਿਆਨੀ ਹਰਪ੍ਰੀਤ ਸਿੰਘ ਨਾਲ ਸਬੰਧਾਂ ਬਾਰੇ ਕੋਈ ਤੱਥ ਰਿਕਾਰਡ ਸਾਹਮਣੇ ਨਹੀਂ ਲਿਆਂਦੇ। ਇਸ ਸਜ਼ਾ ਦੇ ਫੈਸਲੇ ਖਿਲਾਫ ਗੁਰਪ੍ਰੀਤ ਸਿੰਘ ਨੇ ਮਾਣਯੋਗ ਸੈਸ਼ਨ ਅਦਾਲਤ ਵਿੱਚ ਅਪੀਲ ਦਾਖਲ ਕੀਤੀ ਅਤੇ ਮਾਣਯੋਗ ਅਦਾਲਤ ਸ੍ਰੀਮਤੀ ਅਰਚਨਾ ਪੁਰੀ ਸੈਸ਼ਨ ਜੱਜ ਫਰੀਦਕੋਟ ਨੇ ਮਿਤੀ 18/7/2012 ਦੇ ਹੁਕਮਾਂ ਰਾਹੀਂ ਹੇਠਲੀ ਅਦਾਲਤ ਦਾ ਗੁਰਪ੍ਰੀਤ ਸਿੰਘ ਨੂੰ ਸਜ਼ਾ ਦਾ ਫੈਸਲਾ ਪਲਟ ਦਿੱਤਾ ਅਤੇ ਉਸ ਨੂੰ ਬਰੀ ਕਰ ਦਿੱਤਾ। ਅਦਾਲਤ ਦੇ ਮਿਤੀ 18/7/2012 ਦੇ ਫੈਸਲੇ ਦੀ ਕਾਪੀ ਨੰਬਰ 5 ਵੀ ਨਾਲ ਨੱਥੀ ਹੈ। ਇਸ ਅਪੀਲ ਦੌਰਾਨ ਵੀ ਗੁਰਪ੍ਰੀਤ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਉਸ ਦੀ ਪਤਨੀ ਨਾਲ ਨਜਾਇਜ਼ ਸਬੰਧਾਂ ਬਾਰੇ ਕੋਈ ਉਂਗਲ ਨਹੀਂ ਉਠਾਈ। ਇਸੇ ਦੌਰਾਨ ਗੁਰਪ੍ਰੀਤ ਸਿੰਘ ਦੀ ਪਤਨੀ ਨੇ ਧਾਰਾ 125 CRPC ਅਧੀਨ ਅਦਾਲਤ ਵਿੱਚ ਖਰਚੇ ਦਾ ਕੇਸ ਕੀਤਾ ਤੇ ਮਿਤੀ 3/12/2011 ਦੇ ਹੁਕਮਾਂ ਰਾਹੀਂ ਅਦਾਲਤ ਨੇ ਗੁਰਪ੍ਰੀਤ ਸਿੰਘ ਨੂੰ ਆਪਣੀ ਪਤਨੀ ਤੇ ਬੇਟੀਆਂ ਨੂੰ ਖਰਚਾ ਦੇਣ ਦੇ ਹੁਕਮ ਕੀਤੇ, ਪਰ ਗੁਰਪ੍ਰੀਤ ਸਿੰਘ ਨੇ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕੀਤੀ ਅਤੇ ਕੋਈ ਖਰਚਾ ਨਾ ਦਿੱਤਾ, ਜਿਸ ਕਰਕੇ ਅਦਾਲਤ ਨੇ ਉਸ ਨੂੰ ਵੀ ਜੇਲ੍ਹ ਭੇਜਿਆ। ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਦੀ ਪਤਨੀ ਸਾਲ 2015 ਵਿੱਚ ਅਦਾਲਤ ਵਿੱਚ ਗੁਰਪ੍ਰੀਤ ਸਿੰਘ ਬਰਖਲਾਫ ਤਲਾਕ ਦਾ ਕੇਸ ਪਾ ਦਿੱਤਾ, ਪਰ ਅਦਾਲਤੀ ਨੋਟਿਸਾਂ ਦੇ ਮਿਲਣ ਬਾਵਜੂਦ ਉਹ ਵੀ ਅਦਾਲਤ ਵਿੱਚ ਆਪਣਾ ਪੱਖ ਦੱਸਣ ਲਈ ਪੇਸ਼ ਨਾ ਹੋਇਆ। ਮਾਣਯੋਗ ਅਦਾਲਤ ਸ੍ਰੀਮਤੀ ਰਣਜੀਤ ਕੌਰ, ਜ਼ਿਲ੍ਹਾ ਜੱਜ ਫੈਮਿਲੀ ਕੋਰਟ ਫਰੀਦਕੋਟ ਨੇ ਇਸ ਵਿਆਹ ਨੂੰ ਮਿਤੀ 29/11/2016 ਦੇ ਹੁਕਮਾਂ ਰਾਹੀਂ ਖਤਮ ਕਰ ਦਿੱਤਾ, ਯਾਨੀ ਕਿ ਤਲਾਕ ਦਾ ਜਿਹੜਾ ਪੁਸ਼ਟੀ ਕਰ ਦਿੱਤੀ, ਫੈਸਲਾ ਸੁਣਾ ਦਿੱਤਾ। ਤਲਾਕ ਦੇ ਮਿਤੀ 29/11/2016 ਦੇ ਫੈਸਲੇ ਦੀ ਕਾਪੀ ਨੰਬਰ 6 ਵੀ ਨਾਲ ਨੱਥੀ ਕੀਤੀ ਗਈ ਹੈ। ਉਪਰੋਕਤ ਤੱਥਾਂ ਤੇ ਸਬੂਤਾਂ ਤੋਂ ਪਤਾ ਲੱਗਦਾ ਹੈ ਕਿ ਸਾਲ 2006 ਤੋਂ 16 ਤੱਕ ਗੁਰਪ੍ਰੀਤ ਸਿੰਘ ਅਤੇ ਉਹਨਾਂ ਦੀ ਪਤਨੀ ਦਰਮਿਆਨ ਪੁਲਿਸ ਸ਼ਿਕਾਇਤਾਂ, ਇਨਕੁਆਇਰੀਆਂ, ਅਦਾਲਤੀ ਕੇਸ ਚੱਲਦੇ ਰਹੇ, ਪਰ ਅਦਾਲਤੀ ਰਿਕਾਰਡ ਮੁਤਾਬਕ ਗੁਰਪ੍ਰੀਤ ਸਿੰਘ ਨੇ ਕਦੇ ਵੀ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਉਸ ਦੀ ਪਤਨੀ ਨਾਲ ਨਜਾਇਜ਼ ਸਬੰਧਾਂ ਬਾਰੇ ਕੋਈ ਤੱਥ ਰਿਕਾਰਡ ਤੇ ਨਹੀਂ ਲਿਆਂਦੇ। ਗੁਰਪ੍ਰੀਤ ਸਿੰਘ ਤੇ ਚਲੇ ਚੱਲੇ ਦਾਜ ਦੇ ਮੁਕੱਦਮੇ ਵਿੱਚ 16/7/2011 ਨੂੰ ਅਦਾਲਤ ਦੇ ਆਏ ਫੈਸਲੇ ਵਿੱਚ ਗੁਰਪ੍ਰੀਤ ਸਿੰਘ ਵੱਲੋਂ ਸਿਰਫ ਇਹ ਕਿਹਾ ਗਿਆ ਸੀ ਕਿ ਉਸ ਦੀ ਪਤਨੀ ਆਪਣੇ ਇੱਕ ਬੱਚੇ ਨੂੰ ਕਿਸੇ ਰਿਸ਼ਤੇਦਾਰ ਨੂੰ ਦੇਣਾ ਚਾਹੁੰਦੀ ਹੈ, ਇਸ ਲਈ ਉਸ ਨੂੰ ਝੂਠਾ ਫਸਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਗੁਰਪ੍ਰੀਤ ਸਿੰਘ ਵੱਲੋਂ ਸਾਲ 2007 ਵਿੱਚ ਦਫ਼ਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਵਿੱਚ ਉਸ ਦੀ ਪਤਨੀ ਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨਾਲ ਨਜਾਇਜ਼ ਸਬੰਧਾਂ ਬਾਰੇ ਸ਼ਿਕਾਇਤ ਦੇਣ ਬਾਰੇ ਕਿਹਾ ਗਿਆ। ਉਸ ਬਾਰੇ ਪਤਾ ਲੱਗਾ ਹੈ ਕਿ ਗੁਰਪ੍ਰੀਤ ਸਿੰਘ ਨੇ ਕੋਈ ਸ਼ਿਕਾਇਤ ਤਾਂ ਕੀਤੀ ਸੀ ਅਤੇ ਉਸ ਦੀ ਸ਼ਿਕਾਇਤ ਤੇ ਇਨਕੁਆਇਰੀ ਵੀ ਹੋਈ, ਪਰ ਉਸ ਦੀ ਸ਼ਿਕਾਇਤ ਝੂਠੀ ਪਾਈ ਗਈ, ਕਿਉਂਕਿ ਹੁਣ ਉਹ ਰਿਕਾਰਡ ਗੁਰਪ੍ਰੀਤ ਸਿੰਘ ਵੱਲੋਂ ਮਿਤੀ 14/12/2024 ਨੂੰ ਕਰਵਾਈ ਸ਼ਿਕਾਇਤ ਅਤੇ ਉਸ ਦੇ ਵਿੱਚ ਲਗਾਏ ਇਲਜ਼ਾਮਾਂ ਨਾਲ ਮੇਲ ਨਹੀਂ ਖਾਂਦੇ ਸਨ। ਇਸ ਲਈ ਜਾਣਬੁੱਝ ਕੇ ਸਾਜ਼ਿਸ਼ ਤਹਿਤ ਉਸ ਰਿਕਾਰਡ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ। ਇੱਥੇ ਵੀ ਵਰਣਨਯੋਗ ਹੈ ਕਿ ਜੇਕਰ ਗੁਰਪ੍ਰੀਤ ਸਿੰਘ ਦੀ 2007 ਵਿੱਚ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਅਜਿਹੇ ਇਲਜ਼ਾਮਾਂ ਵਾਲੀ ਸ਼ਿਕਾਇਤ ਜਾਂ ਰਿਪੋਰਟ ਮੌਜੂਦ ਹੁੰਦੀ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਲ 2007 ਤੋਂ ਬਾਅਦ ਹੈੱਡ ਗ੍ਰੰਥੀ ਜਥੇਦਾਰ ਸ੍ਰੀ ਦਮਦਮਾ ਸਾਹਿਬ, ਕਾਰਜਕਾਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੱਕ ਨਿਯੁਕਤੀਆਂ ਹੋਣੀਆਂ ਸੰਭਵ ਹੀ ਨਹੀਂ ਸਨ। ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਤੋਂ ਵੀ ਪਤਾ ਲੱਗਾ ਹੈ ਕਿਉਂਕਿ ਉਪਰੋਕਤ ਰਿਕਾਰਡ ਜਾਣਬੁੱਝ ਕੇ ਸਾਜ਼ਿਸ਼ ਤਹਿਤ ਗਾਇਬ ਖੁਰਦ-ਬੁਰਦ ਕਰਵਾਇਆ ਗਿਆ। ਇਸ ਲਈ ਰਿਕਾਰਡ ਗਾਇਬ ਖੁਰਦ-ਬੁਰਦ ਕਰਨ ਲਈ ਜ਼ਿੰਮੇਵਾਰ ਅਧਿਕਾਰੀ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਗੁਰਪ੍ਰੀਤ ਸਿੰਘ ਵੱਲੋਂ ਇਲਜ਼ਾਮ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਉਸ ਦੀ ਪਤਨੀ ਨਾਲ ਨਜਾਇਜ਼ ਸਬੰਧਾਂ ਕਰਕੇ ਉਸ ਉੱਪਰ 498, 406, 125 ਧਾਰਾ ਅਧੀਨ ਕੇਸ ਦਰਜ ਕਰਵਾ ਦਿੱਤਾ ਗਿਆ, ਜੋ ਕਿ ਬਿਲਕੁਲ ਗਲਤ ਹੈ, ਕਿਉਂਕਿ ਮੁਕੱਦਮਾ ਨੰਬਰ 224 ਮਿਤੀ 20/9/2007 ਥਾਣਾ ਜੈਤੋ ਫਰੀਦਕੋਟ ਦੋਵਾਂ ਧਿਰਾਂ ਨੂੰ ਸੁਣਨ ਤੇ ਇਨਕੁਆਇਰੀ ਤੋਂ ਬਾਅਦ ਦਰਜ ਹੋਇਆ ਸੀ। ਇਹ ਇਲਜ਼ਾਮ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਉਸ ਨੂੰ ਖਰਚੇ ਦੇ ਕੇਸ ਵਿੱਚ ਜੇਲ੍ਹ ਭਜਵਾਉਂਦਾ ਸੀ ਵੀ ਅਦਾਲਤ ਦੇ ਖਰਚੇ ਦੇ 3/12/2011 ਦੇ ਹੁਕਮਾਂ ਤੇ ਗੁਰਪ੍ਰੀਤ ਸਿੰਘ ਵੱਲੋਂ ਖਰਚਾ ਆਪਣੀ ਪਤਨੀ ਨੂੰ ਨਾ ਦੇਣ ਕਰਕੇ ਅਦਾਲਤ ਵੱਲੋਂ ਜੇਲ੍ਹ ਭੇਜਣਾ ਸਾਬਤ ਹੁੰਦਾ ਹੈ। ਇਸ ਲਈ ਗਿਆਨੀ ਹਰਪ੍ਰੀਤ ਸਿੰਘ ਦਾ ਗੁਰਪ੍ਰੀਤ ਸਿੰਘ ਨੂੰ ਜੇਲ੍ਹ ਭੇਜਣ ਵਿੱਚ ਕੋਈ ਰੋਲ ਸਾਬਤ ਹੀ ਨਹੀਂ ਹੁੰਦਾ, ਸਗੋਂ ਇੱਕ ਅਦਾਲਤੀ ਕਾਰਵਾਈ ਸੀ। ਇਸ ਲਈ ਅਦਾਲਤੀ ਹੁਕਮਾਂ ਮੁਤਾਬਕ ਗੁਰਪ੍ਰੀਤ ਸਿੰਘ ਜੇਲ੍ਹ ਜਾਣ ਲਈ ਖੁਦ ਜ਼ਿੰਮੇਵਾਰ ਸੀ। ਜੋ ਗੁਰਪ੍ਰੀਤ ਸਿੰਘ ਵੱਲੋਂ ਆਪਣੀਆਂ ਬੇਟੀਆਂ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਆਪਣੇ ਕੋਲ ਜ਼ਬਰਦਸਤੀ ਰੱਖਣ ਦਾ ਇਲਜ਼ਾਮ ਹੈ, ਉਹ ਉਸ ਦੀਆਂ ਬੇਟੀਆਂ ਵੀ ਤਸਦੀਕ ਨਹੀਂ ਕਰਦੀਆਂ, ਭਾਵੇਂ ਕਿ ਗੁਰਪ੍ਰੀਤ ਸਿੰਘ ਵੱਲੋਂ ਇਹ ਤੱਥ ਅਦਾਲਤ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ ਸੀ, ਜੋ ਕਿ ਸ਼ਿਕਾਇਤ ਵਿੱਚ ਸਾਲ 2007 ਵਿੱਚ SGPC, DGP, PS, HRC ਕੋਲ ਸ਼ਿਕਾਇਤਾਂ ਦਾ ਜ਼ਿਕਰ ਹੈ, ਉਸ ਦਾ ਕੋਈ ਰਿਕਾਰਡ ਮੌਜੂਦ ਨਹੀਂ। ਗੁਰਪ੍ਰੀਤ ਸਿੰਘ ਵੱਲੋਂ ਜੋ 3 ਵਾਰ ਪੁਲਿਸ ਅਰੈਸਟ ਪਵਾ ਕੇ SGPC ਵਿੱਚੋਂ ਨੌਕਰੀ ਤੋਂ ਬਰਖਾਸਤ ਕਰਵਾਉਣ ਬਾਰੇ ਗਿਆਨੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਹੈ, ਉਹ ਗੁਰਪ੍ਰੀਤ ਸਿੰਘ ਦੇ SGPC ਦੇ ਸਰਵਿਸ ਰਿਕਾਰਡ ਤੋਂ ਸਾਬਤ ਹੋ ਸਕਦਾ ਸੀ, ਪਰ ਇਹ ਰਿਕਾਰਡ ਨਾ ਤਾਂ ਦਿੱਤਾ ਗਿਆ ਤੇ ਨਾ ਹੀ ਸਬ ਕਮੇਟੀ ਵੱਲੋਂ ਮੰਗਵਾਇਆ ਗਿਆ, ਨਾ ਹੀ ਸਬ ਕਮੇਟੀ ਦੀ ਰਿਪੋਰਟ ਵਿੱਚ ਜ਼ਿਕਰ ਹੈ। ਜੋ ਗੁਰਪ੍ਰੀਤ ਸਿੰਘ ਵੱਲੋਂ ਪੁਲਿਸ ਦੇ ਤੰਗ ਕਰਨ, ਮੀਡੀਆ ਨੂੰ ਦਬਾਅ ਪਾਉਣ, ਦਿੱਲੀ ਦੀਆਂ ਪਾਰਟੀਆਂ ਦੇ ਲੀਡਰਾਂ ਤੋਂ ਫੋਨ ਕਰਵਾਉਣ, ਇੱਕ ਤਲਾਕਸ਼ੁਦਾ ਔਰਤ ਨੂੰ ਆਪਣੇ ਨਾਲ ਰੱਖਣ ਅਤੇ ਵਿਦੇਸ਼ਾਂ ਵਿੱਚ ਲੈ ਜਾਣ ਬਾਰੇ ਇਲਜ਼ਾਮ ਹੈ। ਇਸ ਬਾਰੇ ਪਤਾ ਲੱਗਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਬਣਾਈ ਸਾਜ਼ਿਸ਼ ਤਹਿਤ ਗੁਰਪ੍ਰੀਤ ਸਿੰਘ ਨਾਲ ਪਹਿਲਾਂ ਮਾਲਵੇ ਦੇ ਇੱਕ ਅਕਾਲੀ ਲੀਡਰ ਨੇ ਸੰਪਰਕ ਕੀਤਾ, ਫਿਰ ਉਸਨੇ ਇੱਕ ਉਸ ਨੂੰ ਮਾਝੇ ਦੇ ਇੱਕ ਸਾਬਕਾ ਲੀਡਰ ਦੇ ਸਪੁਰਦ ਕਰ ਦਿੱਤਾ, ਜਿੱਥੇ ਮਿਤੀ 14/12/2024 ਦੀ ਸ਼ਿਕਾਇਤ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਤਿਆਰ ਕਰਵਾਈ ਗਈ ਅਤੇ ਉਪਰੋਕਤ ਤੱਥ ਜੋ ਉਸ ਸਮੇਂ ਤੱਕ ਦੀ ਜਾਣਕਾਰੀ ਵਿੱਚ ਨਹੀਂ ਸਨ, ਉਸ ਦੀ ਸ਼ਿਕਾਇਤ ਵਿੱਚ ਲਿਖਵਾਏ ਗਏ। ਹੋਰ ਤਾਂ ਹੋਰ ਅੰਮ੍ਰਿਤਸਰ ਵਿੱਚ ਗੁਰਪ੍ਰੀਤ ਸਿੰਘ ਨੂੰ ਇੱਕ ਕੋਠੀ ਵਿੱਚ ਕਈ ਦਿਨ ਰੱਖਿਆ ਗਿਆ, ਜਿੱਥੇ ਘੱਟ ਤੋਂ ਘੱਟ ਦੋ ਸੀਨੀਅਰ ਪੱਤਰਕਾਰਾਂ ਨਾਲ ਉਸ ਦੀ ਇੰਟਰਵਿਊ ਕਰਵਾਈ ਗਈ। ਭਾਵੇਂ ਕਿ ਗੁਰਪ੍ਰੀਤ ਸਿੰਘ ਦੀ ਸਾਬਕਾ ਪਤਨੀ ਵੱਲੋਂ ਦੂਜੀ ਜਗ੍ਹਾ ਵਿਆਹ ਹੋ ਚੁੱਕਾ ਹੈ ਤੇ ਇਹਨਾਂ ਦੀਆਂ ਬੇਟੀਆਂ ਵੀ ਵੱਡੀਆਂ ਹੋ ਗਈਆਂ ਨੇ, ਉਸ ਦੇ ਬਾਵਜੂਦ ਕੁਝ ਲੀਡਰਾਂ ਵੱਲੋਂ ਨਿੱਜੀ ਰੰਜਿਸ਼ ਕੱਢਣ ਲਈ ਇਹ ਵੀ ਖਿਆਲ ਨਾ ਰੱਖਿਆ ਗਿਆ ਕਿ ਉਹਨਾਂ ਬੇਟੀਆਂ ਅਤੇ ਉਹਨਾਂ ਦੀ ਜਿਹੜੀ ਸਾਬਕਾ ਪਤਨੀ ਦੇ ਗ੍ਰਹਿਸਥੀ ਸਮਾਜਿਕ ਜੀਵਨ ਤੇ ਕੀ ਅਸਰ ਪਵੇਗਾ। ਭਾਵੇਂ ਕਿ ਗੁਰਪ੍ਰੀਤ ਸਿੰਘ ਵੱਲੋਂ ਆਪਣੀ ਸ਼ਿਕਾਇਤ ਵਿੱਚ ਖੁਦ ਮੰਨਿਆ ਕਿ ਉਹ ਗੁਰਸਿੱਖੀ ਤੋਂ ਦੂਰ ਹੋਇਆ, ਪਰ ਫਿਰ ਵੀ ਉਸ ਦੇ ਇਲਜ਼ਾਮਾਂ ਦੀ ਸਬ ਕਮੇਟੀ ਨੇ ਡੂੰਘਾਈ ਨਾਲ ਜਾਂਚ ਦੀ ਜ਼ਰੂਰਤ ਨਾ ਸਮਝੀ ਗਈ। ਹੋਰ ਤਾਂ ਹੋਰ ਬਹਿਰੀਨ ਦੇਸ਼ ਦੀਆਂ ਸਿੱਖ ਕਮੇਟੀਆਂ, ਸੰਸਥਾਵਾਂ, ਗੁਰੂ ਘਰ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੀ ਬਹਿਰੀਨ ਫੇਰੀ ਦੌਰਾਨ ਇੱਕ ਔਰਤ ਸੰਬੰਧੀ ਲਾਏ ਇਲਜ਼ਾਮਾਂ ਦੇ ਮਿਤੀ 19/12/2024 ਦੇ ਸਪਸ਼ਟੀਕਰਨ ਨੂੰ ਵੀ ਸਬ ਕਮੇਟੀ ਨੇ ਰਿਪੋਰਟ ਵਿੱਚ ਨਜ਼ਰਅੰਦਾਜ਼ ਕੀਤਾ। ਬਹਿਰੀਨ ਦੇਸ਼ ਦੀਆਂ ਸਿੱਖ ਕਮੇਟੀਆਂ, ਗੁਰਦੁਆਰਾ ਪ੍ਰਬੰਧਕਾਂ ਵਗੈਰਾ ਵੱਲੋਂ ਮਿਤੀ 19/12/2024 ਦੇ ਸਪਸ਼ਟੀਕਰਨ ਦੀ ਕਾਪੀ ਨੰਬਰ 7 ਵੀ ਨਾਲ ਨੱਥੀ ਹੈ। ਜਥੇਦਾਰ ਸ੍ਰੀ ਅਕਾਲ ਤਖਤ ਖਿਲਾਫ ਸੋਸ਼ਲ ਮੀਡੀਆ ਤੇ ਇੱਕ ਸਾਜ਼ਿਸ਼ ਤਹਿਤ ਜਾਅਲੀ ਆਈਡੀ ਬਣਾ ਕੇ ਪੋਸਟਾਂ ਪਾਉਣ ਅਤੇ ਮੰਦੀ ਸ਼ਬਦਾਵਲੀ ਦੇ ਕਮੈਂਟ ਪਾਉਣੇ ਅਤੇ ਇਹਨਾਂ ਸੋਸ਼ਲ ਮੀਡੀਆ ਸਾਈਟਾਂ ਲਈ ਇੱਕ ਨਛੱਤਰ ਸਿੰਘ ਦੇ ਕ੍ਰੈਡਿਟ ਕਾਰਡ ਤੋਂ ਅਦਾਇਗੀ ਹੋਣਾ ਇੱਕ ਜਾਂਚ ਦਾ ਵਿਸ਼ਾ ਹੈ। ਨਛੱਤਰ ਸਿੰਘ ਵੱਲੋਂ ਆਪਣੇ ਮਾਸਟਰ ਕਾਰਡ ਰਾਹੀਂ ਕੀਤੀ ਪੇਮੈਂਟ ਦੀ ਕਾਪੀ ਨੰਬਰ 8 ਵੀ ਨਾਲ ਨੱਥੀ ਹੈ। ਅਖੀਰਲੇ ਪੰਨੇ ਉੱਤੇ ਜੋ ਇਹ ਰਿਪੋਰਟ ਦੱਸਦੀ ਹੈ, ਕਿਉਂਕਿ ਹੁਣ ਤੱਕ ਦੇ ਆਏ ਤੱਥ ਕਾਫੀ ਕੁਝ ਬਿਆਨ ਕਰ ਰਹੇ ਨੇ ਕਿ SGPC ਦੀ ਬਣਾਈ ਸਬ ਕਮੇਟੀ ਦੀ ਜਾਂਚ ਕਿਵੇਂ ਸਵਾਲਾਂ ਦੇ ਘੇਰੇ ਵਿੱਚ ਹੈ ਔਰ ਗਿਆਨੀ ਹਰਪ੍ਰੀਤ ਸਿੰਘ ਨੂੰ ਕੀ ਨਿਸ਼ਾਨਾ ਬਣਾਇਆ ਗਿਆ, ਕਿ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਸਾਜ਼ਿਸ਼ ਦੇ ਤਹਿਤ ਇਹ ਝੂਠੀਆਂ ਸ਼ਿਕਾਇਤਾਂ ਲਿਖਵਾਈਆਂ ਗਈਆਂ, ਜਿਸ ਦੀ ਕਿ ਪਹਿਲਾਂ ਵੀ ਪੜਤਾਲ ਹੋ ਚੁੱਕੀ ਸੀ। ਇਹ ਸਾਰਾ ਕੁਝ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਸਾਹਮਣੇ ਰੱਖ ਦਿੱਤਾ ਗਿਆ। ਹਾਲਾਂਕਿ ਜਿਹੜੇ ਲੀਡਰਾਂ ਦਾ ਵਿੱਚ ਜ਼ਿਕਰ ਹੋ ਰਿਹਾ ਹੈ, ਕਿਸ ਦੀ ਮਿਲੀ ਭੁਗਤ ਨਾਲ ਇਹ ਚੀਜ਼ਾਂ ਹੋਈਆਂ ਨੇ, ਉਹ ਇਹਨਾਂ ਦਾ ਜਵਾਬ ਕੀ ਦਿੰਦੇ ਨੇ ਆਉਣ ਵਾਲਾ ਸਮਾਂ ਦੱਸੇਗਾ। ਪਰ ਅਖੀਰਲਾ ਪੰਨਾ ਜਿਸ ਦੇ ਵਿੱਚ ਲਿਖਿਆ ਗਿਆ ਕਿ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਮਤਾ ਨੰਬਰ 86 ਮਿਤੀ 19/12/2024 ਰਾਹੀਂ ਗੁਰਪ੍ਰੀਤ ਸਿੰਘ ਦੀ ਸ਼ਿਕਾਇਤ ਤੇ ਗਠਿਤ ਕਮੇਟੀ ਵੱਲੋਂ ਸਾਰੇ ਹੀ ਸਿੰਘ ਸਾਹਿਬਾਨਾਂ ਤੇ ਦੋਸ਼ ਲਗਾਉਣਾ ਕਿ ਸਿੰਘ ਸਾਹਿਬ ਜਦੋਂ ਵੀ ਦੇਸ਼ ਵਿਦੇਸ਼ ਵਿੱਚ ਸਿੱਖੀ ਦਾ ਪ੍ਰਚਾਰ ਕਰਨ ਜਾਂਦੇ ਹਨ ਤਾਂ ਉਹ ਕਦੇ ਵੀ ਪ੍ਰਚਾਰ ਸਹਾਇਤਾ ਜਮ੍ਹਾਂ ਨਹੀਂ ਕਰਵਾਉਂਦੇ, ਅਤੀ ਨਿੰਦਣਯੋਗ ਹੈ। ਪੰਜਾਬ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਕੁਝ ਸਿਆਸੀ, ਧਾਰਮਿਕ, ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ, ਬੁੱਧੀਜੀਵੀਆਂ ਅਤੇ ਕੁਝ ਸਿੱਖਾਂ ਨਾਲ ਸੰਪਰਕ ਕਰਕੇ ਵਿਰਸਾ ਸਿੰਘ ਵਲਟੋਹਾ ਨੂੰ ਸਿਆਸੀ ਸਜ਼ਾ ਦੇਣਾ, ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਲਈ ਕਮੇਟੀ ਬਣਾਉਣ ਵਰਗੇ ਫੈਸਲਿਆਂ ਅਤੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਦੇ ਲੜਕੇ ਦੇ ਵਿਆਹ ਤੇ ਰਾਘਵ ਚੱਢਾ ਦੇ ਵਿਆਹ ਤੇ ਜਾਣਾ, ਸਬ ਕਮੇਟੀ ਵੱਲੋਂ ਅਕਾਲ ਬੁੰਗਾ ਸਾਹਿਬ ਕਪੂਰਥਲਾ ਤੇ ਪੁਲਿਸ ਵੱਲੋਂ ਗੋਲੀ ਚਲਾਉਣ ਦੀ ਰਿਪੋਰਟ ਤੇ ਕਾਰਵਾਈ ਨਾ ਕਰਨਾ, bhagwant mann ਦੀ ਸਿਕਿਉਰਿਟੀ ਵੱਲੋਂ ਜੋੜੇ ਪਹਿਨ ਕੇ ਪਾਲਕੀ ਸਾਹਿਬ ਦੀ ਗੱਡੀ ਦੀ ਤਲਾਸ਼ੀ ਬਾਰੇ ਕੋਈ ਕਾਰਵਾਈ ਨਾ ਕਰਨਾ, ਆਪਣਾ ਨਿੱਜੀ ਸਪਸ਼ਟੀਕਰਨ ਦੇਣ ਲਈ ਕੀਰਤਨ ਵਿੱਚ ਵਿਘਨ ਪਾਉਣਾ ਆਦਿ ਇਲਜ਼ਾਮਾਂ ਦੀ ਇਨਕੁਆਇਰੀ ਸ਼੍ਰੋਮਣੀ ਕਮੇਟੀ ਦੇ ਰਿਕਾਰਡ ਅਤੇ CCTV ਕੈਮਰਿਆਂ ਦੀ ਫੁਟੇਜ ਤੋਂ ਬਗੈਰ ਕਰਨਾ ਠੀਕ ਨਹੀਂ ਹੋਵੇਗਾ। ਜਦੋਂ ਕਿ raghujit singh virk ਅਧੀਨ ਬਣੀ ਸਬ ਕਮੇਟੀ ਵੱਲੋਂ ਵੀ ਉਪਰੋਕਤ ਤੱਥਾਂ ਇਲਜ਼ਾਮਾਂ ਨੂੰ ਤਸਦੀਕ ਕਰਨ ਲਈ ਕੋਈ ਸਬੂਤ ਇਕੱਠੇ ਨਹੀਂ ਕੀਤੇ ਗਏ। ਸਬ ਕਮੇਟੀ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਪਹਿਲਾਂ ਤੋਂ ਬਣਾਈ ਵਿਉਂਤਬੰਦੀ ਸਾਜ਼ਿਸ਼ ਤਹਿਤ ਦੋਸ਼ੀ ਕਰਾਰ ਦੇਣ ਲਈ ਸ਼੍ਰੋਮਣੀ ਕਮੇਟੀ, ਪੁਲਿਸ, ਅਦਾਲਤ ਵਗੈਰਾ ਦੇ ਰਿਕਾਰਡ ਨੂੰ ਨਜ਼ਰਅੰਦਾਜ਼ ਕਰਨਾ, ਸੋਸ਼ਲ ਮੀਡੀਆ ਤੇ ਸਿੰਘ ਸਾਹਿਬਾਨ ਦੀ ਕਿਰਦਾਰਕੁਸ਼ੀ ਕਰਨਾ ਅਤੇ ਹੁਣ ਤੱਕ ਦੇ ਸਾਰੇ ਹੀ ਸਿੰਘ ਸਾਹਿਬਾਨਾਂ ਨੂੰ ਦੋਸ਼ੀ ਦੱਸਣਾ ਇੱਕ ਗੰਭੀਰ ਵਿਸ਼ਾ ਹੈ। ਇਸ ਲਈ ਇਸ ਕਮੇਟੀ ਦੀ ਡੂੰਘਾਈ ਨਾਲ ਇਨਕੁਆਇਰੀ ਦੀ ਜ਼ਰੂਰਤ ਹੈ, ਕਿਉਂਕਿ ਇਸ ਕੇਸ ਨਾਲ ਸਿੱਖਾਂ ਦੀਆਂ ਭਾਵਨਾਵਾਂ ਤੇ ਤਖਤ ਸਾਹਿਬਾਨਾਂ ਦੀ ਮਾਨ ਮਰਿਆਦਾ ਜੁੜੀ ਹੈ। ਇਸ ਲਈ ਇਸ ਕੇਸ ਦੀ ਇਨਕੁਆਇਰੀ ਕਿਸੇ ਜੱਜ ਤੋਂ ਕਰਵਾਈ ਜਾਣੀ ਚਾਹੀਦੀ ਹੈ। ਇਸ ਵਿੱਚ ਜਿਹੜੀ ਇਹ ਰਿਪੋਰਟ ਜਿਹੜੇ ਮੈਂਬਰ ਨੇ ਤਿੰਨ, ਉਹਨਾਂ ਦੇ ਦਸਤਖਤ ਹੇਠ ਜਿਹੜੀ ਆ ਪਹੁੰਚਾਈ ਗਈ ਹੈ। ਇਸ ਸੰਸਥਾ ਦੇ ਮੁਖੀ ਵੱਲੋਂ ਰਜਿੰਦਰ ਸਿੰਘ ਜਿਹੜੇ rajwinder singh bains ਨੇ, ਸਰਬਜੀਤ ਸਿੰਘ ਵੇਰਕਾ ਦੇ ਦਸਤਖਤ ਨੇ ਇਸ ਰਿਪੋਰਟ ਦੇ ਹੇਠਾਂ, ਚੰਨਣ ਸਿੰਘ ਦੇ ਦਸਤਖਤ ਨੇ, ਤਜਿੰਦਰ ਸਿੰਘ ਦੇ ਦਸਤਖਤ ਨੇ। 24/3/2025 ਨੂੰ ਇਹ ਜਿਹੜੀ ਰਿਪੋਰਟ ਜਾਂਚ ਪੜਤਾਲੀਆ ਰਿਪੋਰਟ ਭੇਜ ਦਿੱਤੀ ਗਈ ਹੈ ਜਿਹੜੇ ਮੈਂਬਰ ਨੇ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ, ਔਰ ਇਹ ਸਾਰੀ ਕਮੇਟੀ ਜਿਹੜੀ ਹੈ ਰਿਪੋਰਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਭੇਜ ਦਿੱਤੀ ਗਈ ਹੈ। ਹੁਣ ਜਿਹੜੀ ਇਸ ਰਿਪੋਰਟ ਦੇ ਵਿੱਚ ਗੱਲਾਂ ਕਹੀਆਂ ਗਈਆਂ ਨੇ, 7 ਪੰਨਿਆਂ ਦੇ ਵਿੱਚ ਜ਼ਿਕਰ ਕੀਤਾ ਗਿਆ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਵੱਡੇ ਸਵਾਲ ਖੜੇ ਕਰਦੀ ਹੈ ਕਿ ਹੁਣ ਜਿਹੜੀ ਸਬ ਕਮੇਟੀ ਸੀ ਉਹ ਵੀ ਸਵਾਲਾਂ ਵਿੱਚ ਹੈ, ਕਿ ਦੁਬਾਰਾ ਤੋਂ ਕੋਈ ਪੜਤਾਲ ਕਰਵਾਏਗਾ ਇਸ ਦੀ, ਜਿਵੇਂ ਕਿ ਮੰਗ ਕੀਤੀ ਗਈ ਹੈ ਕਿ ਇਸ ਦੀ ਜਾਂਚ ਕਿਸੇ ਜੱਜ ਤੋਂ ਕਰਵਾਈ ਜਾਣੀ ਚਾਹੀਦੀ ਹੈ। ਇਸ ਨੂੰ ਕੌਣ ਮੰਨੇਗਾ ਤੇ ਕੌਣ ਨਜ਼ਰਅੰਦਾਜ਼ ਕਰੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਹੁਣ ਇਹ ਜਿਹੜੀ ਰਿਪੋਰਟ SGPC ਦੇ ਪ੍ਰਧਾਨ ਕੋਲ ਪੁੱਜੀ ਹੈ, ਸੁਭਾਵਿਕ ਜਿਹੀ ਗੱਲ ਹੈ ਜਦੋਂ ਵੀ ਉਹ ਅਗਲੀ ਵਾਰ ਮੀਡੀਆ ਦੇ ਮੁਖਾਤਬ ਹੋਣਗੇ, ਜਾਂ ਤਾਂ ਉਹਨਾਂ ਨੂੰ ਉਦੋਂ ਇਸ ਰਿਪੋਰਟ ਦਾ ਜਵਾਬ ਦੇਣਾ ਪਵੇਗਾ SGPC ਦੇ ਪ੍ਰਧਾਨ ਨੂੰ, ਜਾਂ ਫਿਰ ਉਹ ਆਪਣੇ ਪੱਧਰ ਉੱਤੇ ਵੀ ਇਸ ਰਿਪੋਰਟ ਨੂੰ ਘੋਖਣ ਤੋਂ ਬਾਅਦ, ਪੜਤਾਲਣ ਤੋਂ ਬਾਅਦ, ਕੁਝ ਤੱਥ ਇਕੱਠੇ ਕਰਨ ਤੋਂ ਬਾਅਦ ਇਸ ਦਾ ਜਵਾਬ ਸ਼ਾਇਦ ਉਹ ਮੀਡੀਆ ਨੂੰ ਦੇਣ। ਹਾਲਾਂਕਿ raghujit singh virk ਜਿਹੜੇ ਕਿ ਉਸ ਕਮੇਟੀ ਦੇ ਮੁਖੀ ਸਨ, ਜਿਹੜੀ ਸਬ ਕਮੇਟੀ ਬਣਾਈ ਗਈ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਵਿੱਚ ਆਈ ਸ਼ਿਕਾਇਤ ਦੀ ਜਾਂਚ ਕਰਨ ਲਈ, ਉਹਨਾਂ ਵੱਲੋਂ ਵੀ ਟਿੱਪਣੀ ਆਉਣੀ ਬੜੀ ਅਹਿਮ ਹੋਵੇਗੀ ਕਿ ਉਹਨਾਂ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਕਿਉਂਕਿ ਦੋਸ਼ ਲੱਗੇ ਨੇ ਕਿ ਇੱਕ ਸਾਜ਼ਿਸ਼ ਦੇ ਤਹਿਤ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਇਹ ਕਾਰਵਾਈ ਕੀਤੀ ਗਈ ਹੈ। ਤਾਂ ਇਸ ਰਿਪੋਰਟ ਦੇ ਬਾਰੇ ਪੜਤਾਲ ਜਿਹੜੀ ਕੀਤੀ ਗਈ ਹੈ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ, ਸੰਸਥਾ ਦੇ ਵੱਲੋਂ ਜਿਹੜੇ ਤੱਥ ਸਾਹਮਣੇ ਲਿਆਂਦੇ ਗਏ ਨੇ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਸਹਿਮਤੀ ਰੱਖਦੇ ਹੋ ਕਿ ਨਹੀਂ ਰੱਖਦੇ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।